ਅਸੀਂ ਕਮਿਊਨਿਟੀ ਦੇ ਨਾਲ ਕੰਸਲਟੇਸ਼ਨਸ ਕੀਤੇ ਸੀਗੇ ਵੀ ਜਿਹੜੀ ਨਿਊਟਨ ਦੀ ਕਮਿਊਨਿਟੀ, ਉਹਨੂੰ ਆਪਾਂ ਇਨਹਾਂਸ ਕਿੱਦਾਂ ਕਰ ਸਕਦੇ ਹਾਂ, ਵੀ we want more green spaces, um ਜ਼ਿਆਦਾ ਕੈਫੇਜ਼ ਹੋਣ ਜੋ ਲੋਕੀ ਇਕੱਠੇ ਹੋ ਸਕਦੇ ਆ। ਇੰਟਰਨੈਸ਼ਨਲ ਸਟੂਡੈਂਟਸ ਲਈ ਜਿਹੜੇ ਸਪੋਰਟਸ ਹੈਗੇ ਨੇ, ਉਹ ਜ਼ਿਆਦਾ ਚਾਹੀਦੇ ਨੇ, ਕਿਉਂਕਿ ਆਪਾਂ ਨੂੰ ਪਤਾ ਵੀ ਨਿਊਟਨ ਕਮਿਊਨਿਟੀ ਦੇ ਵਿੱਚ ਜ਼ਿਆਦਾ ਇੰਟਰਨੈਸ਼ਨਲ ਸਟੂਡੈਂਟਸ ਰਹਿੰਦੇ ਆ। ਅ, ਸਾਨੂੰ ਵੀ ਜਾਣਨਾ ਚਾਹੀਦਾ ਵੀ ਸਿਟੀ ਆਫ ਸਰੀ ਦੇ ਵਿੱਚ ਕਿਸ ਤਰ੍ਹਾਂ ਦੇ ਚੈਲੰਜਸ ਹੈਗੇ ਆ ਜੋ ਇੰਟਰਨੈਸ਼ਨਲ ਸਟੂਡੈਂਟਸ ਫੇਸ ਕਰਦੇ ਆ। ਹੁਣ ਸਿਟੀ ਬਹੁਤ ਤਰ੍ਹਾਂ ਦੀਆਂ ਸਰਵਿਸਿਜ਼ ਨਿਊਟਨ ਲਈ um, ਸ਼ਾਮਲ ਕਰ ਰਹੇ ਆ। ਸਾਡੀ ਜਿਹੜੀ ਪਾਰਕਸ, ਰੈਕਰੀਏਸ਼ਨ ਤੇ ਕਲਚਰਲ ਡਿਪਾਰਟਮੈਂਟ ਆ, ਉਹਨਾਂ ਦੇ ਨਾਲ ਵੀ ਅਸੀਂ ਪਾਰਟਨਰ ਕਰਦੇ ਆ। ਜੇ ਸਾਨੂੰ ਕੋਈ ਮਦਦ ਦੀ ਜ਼ਰੂਰਤ ਆ, ਅਸੀਂ ਕਿੱਥੇ ਜਾ ਸਕਦੇ ਆ, ਰਾਈਟ? ਅਸੀਂ ਜਦੋਂ ਸਟੂਡੈਂਟਸ ਨਾਲ ਗੱਲ ਕਰਦੇ ਆ, ਸਾਨੂੰ ਪਤਾ ਲੱਗਦਾ ਆ ਵੀ ਦੇ ਰੀਲੀ ਅਪਰੀਸ਼ੀਏਟ। ਅਸੀਂ ਨਾਲੇ ਇੱਕ ਰਿਸੋਰਸ ਗਾਈਡ ਤਿਆਰ ਕਰਦੇ ਆ ਜੋ ਫਾਲ ਦੇ ਵਿੱਚ ਲਾਂਚ ਹੋਗੀ। ਇੱਕ welcome centre ਖੁੱਲੂਗਾ later in the summer.
City of Surrey ਦੇ ਵੱਲੋਂ ਫੋਕਸ ਨਿਊਟਨ ਐਕਸ਼ਨ ਪਲਾਨ ਜਿਹੜਾ ਉਹ ਤਿਆਰ ਕੀਤਾ ਗਿਆ। ਇਸ ਇਹ ਖਾਸ ਕਰਕੇ ਜਿਹੜਾ ਇੰਟਰਨੈਸ਼ਨਲ ਸਟੂਡੈਂਟਸ ਲਈ ਤਿਆਰ ਕੀਤਾ ਗਿਆ। ਇਸ ਪਲਾਨ ਦੇ ਵਿੱਚ ਕੀ ਕੁਝ ਖਾਸ ਹੋਏਗਾ, ਇਸ ਸੰਬੰਧੀ ਗੱਲਬਾਤ ਕਰਨ ਲਈ ਸਿਟੀ ਆਫ ਸਰੀ ਦੇ ਵੱਲੋਂ ਸਾਡੇ ਨਾਲ ਰੁਬੀਨਾ ਕੰਗ ਜੀ ਮੌਜੂਦ ਨੇ, ਜੋ ਕਿ ਕਮਿਊਨਿਟੀ ਸੇਫਟੀ ਲੀਡ ਕਰਦੇ ਨੇ। ਰੁਬੀਨਾ, ਅ, ਇਹ ਜਿਹੜਾ ਫੋਕਸ ਨਿਊਟਨ ਐਕਸ਼ਨ ਪਲਾਨ ਤਿਆਰ ਕੀਤਾ ਗਿਆ, ਇਹ ਪਲਾਨ ਹੈ ਕੀ?
ਹਾਂਜੀ, ਇਹ ਜਿਹੜਾ ਪਲਾਨ ਹੈਗਾ ਆ, ਇਹ ਜਿਹੜੀ ਨਿਊਟਨ ਕਮਿਊਨਿਟੀ ਹੈਗੀ ਆ, ਉਹਦੇ ਲਈ ਅਸੀਂ ਕਮਿਊਨਿਟੀ ਦੇ ਨਾਲ ਕੰਸਲਟੇਸ਼ਨਸ ਕੀਤੇ ਸੀਗੇ ਵੀ ਜਿਹੜੀ ਨਿਊਟਨ ਦੀ ਕਮਿਊਨਿਟੀ, ਉਹਨੂੰ ਆਪਾਂ ਇਨਹਾਂਸ ਕਿੱਦਾਂ ਕਰ ਸਕਦੇ ਹਾਂ। ਸੋ ਉਹ ਜਦੋਂ ਅਸੀਂ ਲੋਕਾਂ ਦੇ ਨਾਲ ਕੰਸਲਟੇਸ਼ਨਸ ਕੀਤੇ, ਉਹਨਾਂ ਨੇ ਸਾਨੂੰ ਦੱਸਿਆ ਵੀ we want more green spaces, um ਜ਼ਿਆਦਾ ਕੈਫੇਜ਼ ਹੋਣ ਜੋ ਲੋਕੀ ਇਕੱਠੇ ਹੋ ਸਕਦੇ ਆ, um, ਨਾਲੇ more public spaces, programming families ਲਈ, so on and so forth. ਤੇ ਉੱਥੇ ਇੱਕ ਜਿਹੜੀ ਯੂਨੀਕ ਗੱਲ ਸੀਗੀ ਵੀ ਲੋਕਾਂ ਨੇ ਇਹ ਸਾਨੂੰ ਦੱਸਿਆ ਵੀ ਇੰਟਰਨੈਸ਼ਨਲ ਸਟੂਡੈਂਟਸ ਲਈ ਜਿਹੜੇ ਸਪੋਰਟਸ ਹੈਗੇ ਨੇ, ਉਹ ਜ਼ਿਆਦਾ ਚਾਹੀਦੇ ਨੇ, ਕਿਉਂਕਿ ਆਪਾਂ ਨੂੰ ਪਤਾ ਵੀ ਨਿਊਟਨ ਕਮਿਊਨਿਟੀ ਦੇ ਵਿੱਚ ਜ਼ਿਆਦਾ ਇੰਟਰਨੈਸ਼ਨਲ ਸਟੂਡੈਂਟਸ ਰਹਿੰਦੇ ਆ।
ਯਾ, ਸੋ ਸਟੂਡੈਂਟਸ ਦਾ ਜਦੋਂ ਰਿਵਿਊ ਕੀਤਾ ਗਿਆ, ਕਿਸ ਤਰ੍ਹਾਂ ਦੀਆਂ ਪ੍ਰੋਬਲਮਸ ਉਹਨਾਂ ਨੂੰ ਆ ਰਹੀਆਂ ਨੇ ਜਿਹਦੇ ਬਾਰੇ ਸਿਟੀ ਆਫ ਸਰੀ ਜਿਹੜਾ ਹੈ ਉਹ ਉਹਨਾਂ ਨੂੰ ਮੁਸ਼ਕਲਾਂ ਚੋਂ ਬਾਹਰ ਕੱਢਣ ਦੀ ਕੋਸ਼ਿਸ਼ ਕਰ ਰਿਹਾ?
ਹਾਂਜੀ, ਦੇਖੋ, ਆਪਾਂ you know ਕਈ ਸਾਲਾਂ ਲਈ ਸੁਣਿਆ ਹੈ ਮੀਡੀਆ ਦੇ ਵਿੱਚ ਜਾਂ ਜਦੋਂ ਆਪਾਂ ਲੋਕਾਂ ਦੇ ਨਾਲ ਗੱਲ ਕਰਦੇ ਆ ਵੀ ਇੰਟਰਨੈਸ਼ਨਲ ਸਟੂਡੈਂਟਸ ਕਾਫੀ ਸਟਰਗਲਸ ਫੇਸ ਕਰਦੇ ਨੇ, ਰਾਈਟ? ਸੋ ਪਿਛਲੇ ਸਾਲ ਅਸੀਂ ਇਹ ਸੋਚਿਆ ਵੀ ਅ, ਸਾਨੂੰ ਵੀ ਜਾਣਨਾ ਚਾਹੀਦਾ ਵੀ ਸਿਟੀ ਆਫ ਸਰੀ ਦੇ ਵਿੱਚ ਕਿਸ ਤਰ੍ਹਾਂ ਦੇ ਚੈਲੰਜਸ ਹੈਗੇ ਆ ਜੋ ਇੰਟਰਨੈਸ਼ਨਲ ਸਟੂਡੈਂਟਸ ਫੇਸ ਕਰਦੇ ਆ। ਸੋ ਅਸੀਂ ਫੋਕਸ ਗਰੁੱਪ ਰੱਖੇ ਸੀਗੇ ਸਟੂਡੈਂਟਸ ਦੇ ਨਾਲ, ਕੰਸਲਟੇਸ਼ਨਸ ਕੀਤੇ ਸੀਗੇ ਜੋ ਸਰਵਿਸ ਪ੍ਰੋਵਾਈਡਰਸ ਦੇ ਨਾਲ ਜੋ ਸਟੂਡੈਂਟਸ ਦੇ ਨਾਲ ਕੰਮ ਕਰਦੇ ਆ, ਤੇ ਸਾਨੂੰ ਇਹ ਪਤਾ ਲੱਗਿਆ ਵੀ there are in fact coffee challenges ਜੋ ਸਟੂਡੈਂਟਸ ਫੇਸ ਕਰਦੇ ਨੇ ਹਾਊਸਿੰਗ ਦੇ ਵਿੱਚ, ਉਹ ਮੈਂਟਲ ਹੈਲਥ ਦੇ, ਉਹਨਾਂ ਦੀ ਜਿਹੜੀ ਸੋਸ਼ਲ ਆਈਸੋਲੇਸ਼ਨ ਜਿਹੜੀ ਉਹ ਫੀਲ ਕਰਦੇ ਨੇ you know ਇੱਥੇ ਆ ਪਰ ਉਹਨਾਂ ਦੀ ਸਾਰੀ ਫਰੈਂਡਸ ਐਂਡ ਫੈਮਿਲੀਜ਼ ਵਾਪਸ ਘਰੇ ਆ। ਅ, ਕਾਫੀ ਵਾਰੀ ਉਹਨਾਂ ਦੇ ਪਹਿਲੀ ਵਾਰ ਟਾਈਮ ਆ ਵੀ ਉਹ ਕਿਸੇ ਨਵੀਂ ਕੰਟਰੀ ਦੇ ਵਿੱਚ ਆਏ ਆ। ਐਕੈਡੈਮਿਕ ਦੇ ਵਿੱਚ ਜਿਹੜੀ ਉਹ ਸਟਰਗਲਸ ਫੇਸ ਕਰਦੇ ਨੇ, ਕਿਉਂਕਿ ਇਸ ਇੱਥੇ ਦੀ ਜਿਹੜੀ ਐਕੈਡੈਮਿਕਸ ਹੈਗੀ ਆ, ਉਹ ਇਹ- ਉਹ ਆਪ- ਉਹਨਾਂ ਦੀ ਹੋਮ ਕੰਟਰੀ ਤੋਂ ਕਾਫੀ ਡਿਫਰੈਂਟ ਆ।
ਜੀ।
um, ਤੇ ਨਾਲੇ ਜਿਹੜੇ ਐਕਸਪਲੋਇਟੇਸ਼ਨ ਆ ਜੋ EMPLOYERS ਦੇ ਕੋਲੋਂ ਜਾਂ ਆਪਦੇ ਲੈਂਡਲੋਰਡਸ ਕੋਲੋਂ ਜਾਂ ਈਵਨ ਫੈਮਿਲੀ ਮੈਂਬਰਸ ਦੇ ਤੋਂ ਫੇਸ ਕਰਦੇ ਆ।
ਜੀ।
ਅੱਛਾ, ਸਟੂਡੈਂਟਸ ਨੂੰ ਤੁਹਾਨੂੰ ਕੀ ਲੱਗਦਾ ਕਿੰਨੀ ਕੁ ਜ਼ਿਆਦਾ ਲੋੜ ਸੀ ਇਸ ਤਰ੍ਹਾਂ ਦੇ ਐਕਸ਼ਨ ਪਲਾਨ ਦੀ ਔਰ ਖਾਸ ਕਰਕੇ ਨਿਊਟਨ ਨੂੰ ਹੀ ਚੂਜ਼ ਕਿਉਂ ਕੀਤਾ ਗਿਆ?
ਸੋ ਜਿਹੜਾ ਫੋਕਸ ਨਿਊਟਨ ਐਕਸ਼ਨ ਪਲਾਨ ਹੈ, ਇਹ ਸਪੈਸੀਫਿਕਲੀ ਨਿਊਟਨ ਵਾਸਤੇ ਫੋਕਸ ਕੀਤਾ ਗਿਆ ਆ, ਕਿਉਂਕਿ ਹਿਸਟੋਰੀਕਲੀ ਨਿਊਟਨ ਦੀ ਜਿਹੜੀ ਕਮਿਊਨਿਟੀ ਆ, ਉਹਦੇ ਉਹ ਅੰਡਰਸਰਵਡ ਸੀਗੀ, ਰਾਈਟ? ਸੋ ਜਿਹੜੇ ਰੈਜ਼ੀਡੈਂਟਸ ਆ ਨਿਊਟਨ ਦੇ, ਉਹ ਕਹਿੰਦੇ ਆ ਵੀ ਸਾਨੂੰ ਅਹ, ਜ਼ਿਆਦਾ ਸਰਵਿਸਿਜ਼ ਚਾਹੀਦੀਆਂ ਨੇ। ਸੋ ਤਾਂ ਹੀ ਹੁਣ ਸਿਟੀ ਬਹੁਤ ਤਰ੍ਹਾਂ ਦੀਆਂ ਸਰਵਿਸਿਜ਼ ਨਿਊਟਨ ਲਈ um, ਸ਼ਾਮਲ ਕਰ ਰਹੇ ਆ, ਰਾਈਟ? ਜਦੋਂ ਉਹ ਜ਼ਿਆਦਾ ਪਾਰਕ ਸਪੇਸਿਸ ਜਾਂ ਗ੍ਰੀਨ ਸਪੇਸਿਸ ਜਾਂ ਉਹਨੂੰ ਕਲੀਨ ਜ਼ਿਆਦਾ ਕਰਨੀ, um, ਉਹਦੀ ਸੇਫਟੀ ਨਿਊਟਨ ਦੇ ਵਿੱਚ ਐਨਹਾਂਸ ਕਰਨੀ, so on and so forth. ਜਿਹੜਾ ਇੰਟਰਨੈਸ਼ਨਲ ਸਟੂਡੈਂਟਸ ਦਾ ਪੀਸ ਹੈ, ਉਹ ਇਹਦਾ ਇੱਕ ਹਿੱਸਾ ਆ, ਰਾਈਟ? ਸੋ ਹੁਣ ਅਸੀਂ ਕਮਿਊਨਿਟੀ ਸੇਫਟੀ ਸੈਕਸ਼ਨ ਦੇ ਤੌਰ ਤੋਂ um, ਜਿਹੜੇ ਇੰਟਰਨੈਸ਼ਨਲ ਸਟੂਡੈਂਟਸ ਲਈ ਸਰਵਿਸਿਜ਼ ਜਾਂ ਸਪੋਰਟਸ ਸ਼ਾਮਲ ਕਰ ਸਕਦੇ ਆ, ਉਹ ਸਾਡਾ ਹੁਣ ਕੰਮ ਆ। ਅਸੀਂ Surrey ਲਾਇਬ੍ਰੇਰੀਜ਼ ਦੇ ਨਾਲ ਪਾਰਟਨਰ ਕਰਦੇ ਆ ਤੇ ਸਾਡੀ ਜਿਹੜੀ ਪਾਰਕਸ, ਰੈਕਰੀਏਸ਼ਨ ਤੇ ਕਲਚਰਲ ਡਿਪਾਰਟਮੈਂਟ ਆ, ਉਹਨਾਂ ਦੇ ਨਾਲ ਵੀ ਅਸੀਂ ਪਾਰਟਨਰ ਕਰਦੇ ਆ, so we can bring supports for students ਜੋ ਉਹਨਾਂ ਨੂੰ um, ਦੂਜੇ ਸਟੂਡੈਂਟਸ ਜਾਂ ਬ੍ਰੌਡਰ ਕਮਿਊਨਿਟੀ ਦੇ ਨਾਲ ਕਨੈਕਟ ਕਰ ਸਕਣ, ਜਾਂ ਉਹਨਾਂ ਨੂੰ ਲੀਗਲ ਇਨਫੋਰਮੇਸ਼ਨ ਜਾਂ ਸਰਵਿਸ ਇਨਫੋਰਮੇਸ਼ਨ ਉਹਨਾਂ ਨੂੰ ਪਤਾ ਹੋ ਸਕੇ ਵੀ ਜੇ ਸਾਨੂੰ ਕੋਈ ਮਦਦ ਦੀ ਜ਼ਰੂਰਤ ਆ, ਅਸੀਂ ਕਿੱਥੇ ਜਾ ਸਕਦੇ ਆ, ਰਾਈਟ?
ਜੀ।
ਫੋਰ ਐਗਜ਼ਾਮਪਲ, ਕੱਲ੍ਹ ਨੂੰ ਅਸੀਂ ਇੱਥੇ ਸਿਟੀ ਸਰੀ ਲਾਇਬ੍ਰੇਰੀ ਦੇ ਵਿੱਚ ਇੱਕ ਵਰਕਸ਼ਾਪ ਰੱਖੀ ਆ, ਜੋ South Eagle Legal South Asian Legal Clinic, ਉਹਨਾਂ ਨੇ ਆ ਕੇ ਸਟੂਡੈਂਟਸ ਨੂੰ ਇਹ ਦੱਸਣਾ ਵੀ ਉਹਨਾਂ ਦੀ ਟੈਨੈਂਸੀ ਰਾਈਟਸ ਕੀ ਆ, ਕਿਉਂਕਿ ਅਸੀਂ ਕਾਫੀ ਸੁਣਿਆ ਸੀਗਾ ਵੀ ਇੰਟਰਨੈਸ਼ਨਲ ਸਟੂਡੈਂਟਸ ਦੇ ਵਿੱਚ ਉਹ ਆਪਦੇ ਲੈਂਡ ਜਿਹੜੇ ਉਹਨਾਂ ਨੇ ਲੈਂਡਲੋਰਡਸ ਆ, ਕਾਫੀ ਉਹਨਾਂ ਨੂੰ ਐਕਸਪਲੋਇਟ ਕਰਦੇ ਆ।
ਜੀ। ਹੂੰ
ਸਟੂਡੈਂਟਸ ਨੂੰ ਇਹ ਨਹੀਂ ਪਤਾ ਵੀ ਉਹਨਾਂ ਦੇ ਰਾਈਟਸ ਕੀ ਹੈਗੇ ਆ, ਇੱਥੋਂ ਦੇ ਜਿਹੜੇ ਲਾਜ਼ ਆ ਉਹ ਕੀ ਆ।
ਜੀ। ਹੂੰ ਹੂੰ
ਕਈ ਸਟੂਡੈਂਟਸ ਨੂੰ ਇਹ ਵੀ ਨਹੀਂ ਪਤਾ ਸੀਗਾ ਵੀ ਇੱਕ ਰੈਜ਼ੀਡੈਂਸ਼ੀਅਲ ਟੈਨੈਂਸੀ ਬ੍ਰਾਂਚ ਹੈਗੀ ਆ ਜੋ ਉਹਨਾਂ ਦੀ ਮਦਦ ਕਰ ਸਕਦੇ ਆ।
ਹੂੰ ਬਿਲਕੁਲ। ਸੋ ਸਟੂਡੈਂਟਸ ਨੂੰ ਹੁਣ ਜਿਹੜੀਆਂ ਪ੍ਰੋਬਲਮਸ ਆ ਰਹੀਆਂ, ਉਹਨਾਂ ਵਾਸਤੇ ਜੇ ਸਿਟੀ ਆਫ ਸਰੀ ਵੱਲੋਂ ਸੋਚਿਆ ਜਾ ਰਿਹਾ ਤਾਂ ਕੀ ਸਟੂਡੈਂਟਸ ਨਾਲ ਦੁਬਾਰਾ ਗੱਲਬਾਤ ਹੋ ਪਾਈ ਹੈ? ਉਹਨਾਂ ਨੂੰ ਇਹ ਐਕਸ਼ਨ ਪਲਾਨ ਕਿੱਦਾਂ ਦਾ ਲੱਗ ਰਿਹਾ?
ਹਾਂਜੀ, ਸੋ ਐਕਸ਼ਨ ਪਲਾਨ ਦੇ ਥਰੂ ਹਲੇ ਕਮਿਊਨਿਟੀ ਫੇਅਰ ਕੰਸਲਟੇਸ਼ਨਸ ਨਹੀਂ ਹੋਏ, ਬਟ ਜਿਹੜਾ ਅਸੀਂ ਕੰਮ ਕਰਦੇ ਆ, ਅਸੀਂ ਜਦੋਂ ਸਟੂਡੈਂਟਸ ਨਾਲ ਗੱਲ ਕਰਦੇ ਆ, ਸਾਨੂੰ ਪਤਾ ਲੱਗਦਾ ਆ ਵੀ ਦੇ ਰੀਲੀ ਅਪਰੀਸ਼ੀਏਟ ਇਹ ਜਿਹੜਾ ਅਸੀਂ ਕੰਮ ਕਰਦੇ ਆ। ਸੋ ਜਿੱਦਾਂ ਮੈਂ ਤੁਹਾਨੂੰ ਦੱਸਿਆ, ਅਸੀਂ ਰੈਗੂਲਰਲੀ ਵਰਕਸ਼ਾਪਸ ਹੋਸਟ ਕਰਦੇ ਆ, ਕਿਉਂਕਿ ਸਾਨੂੰ ਪਤਾ ਵੀ ਸਟੂਡੈਂਟਸ ਨੂੰ ਆਪਦੇ ਲੀਗਲ ਰਿਸੋਰਸਸ, ਲੀਗਲ ਇਨਫੋਰਮੇਸ਼ਨ ਤੇ ਜਿਹੜੀ ਕਮਿਊਨਿਟੀ ਦੇ ਵਿੱਚ ਰਿਸੋਰਸਸ ਹੈਗੇ ਨਾ, ਉਹਨਾਂ ਬਾਰੇ ਪਤਾ ਨਹੀਂਗਾ।
ਜੀ। ਹੂੰ
ਸੋ ਸਾਡਾ ਇਹ ਮਕਸਦ ਹੈ ਵੀ ਉਹਨਾਂ ਨੂੰ ਪਤਾ ਹੋਵੇ, ਸੋ that ਜੇ ਉਹ ਕੋਈ ਮੁਸ਼ਕਿਲ ਸ਼ਾਮਲ ਸ਼ਾਮਲ ਕਰਦੇ ਆ, ਰਾਈਟ, ਉਹਨਾਂ ਨੂੰ ਇਹ ਪਤਾ ਹੋਊਗਾ ਵੀ ਅਸੀਂ ਕਿੱਥੇ ਜਾ ਸਕਦੇ ਹਾਂ, ਰਾਈਟ?
ਜੀ।
ਅਸੀਂ ਨਾਲੇ ਇੱਕ ਰਿਸੋਰਸ ਗਾਈਡ ਤਿਆਰ ਕਰਦੇ ਹਾਂ ਜੋ ਫਾਲ ਦੇ ਵਿੱਚ ਲਾਂਚ ਹੋਗੀ। ਸੋ ਅਸੀਂ ਉਹ ਫਿਰ ਜਿਹੜੇ ਐਕੈਡੈਮਿਕ ਇੰਸਟੀਟਿਊਸ਼ਨਸ ਹੈਗੇ ਆ, ਜਿਹੜੇ ਵੀ Surrey ਦੇ ਵਿੱਚ ਕਮਿਊਨਿਟੀ ਆਰਗੇਨਾਈਜੇਸ਼ਨਸ ਹੈਗੇ ਨੇ, ਉਹਨਾਂ ਨੂੰ ਅਸੀਂ ਡਿਸਟ੍ਰੀਬਿਊਟ ਕਰਾਂਗੇ। ਇੱਥੇ ਸਿਟੀ Surrey ਲਾਇਬ੍ਰੇਰੀ ਦੇ ਵਿੱਚ ਇੱਕ welcome centre ਖੁੱਲੂਗਾ ਲੇਟਰ ਇਨ ਦ ਸਮਰ, ਉੱਥੇ ਵੀ ਇੰਟਰਨੈਸ਼ਨਲ ਸਟੂਡੈਂਟਸ ਲਈ ਰਿਸੋਰਸਸ ਤੇ ਸਰਵਿਸਿਜ਼ ਹੋਣਗੇ।
ਜੀ, thank you Rubina ਜਾਣਕਾਰੀ।
No, thank you so much.
ਸੋ ਜਿਹੜੇ ਵੀ ਇੰਟਰਨੈਸ਼ਨਲ ਸਟੂਡੈਂਟਸ ਹੈ, ਜਿਨ੍ਹਾਂ ਨੂੰ ਖਾਸ ਕਰਕੇ ਉਹਨਾਂ ਦੇ ਇਹੀ ਨਹੀਂ ਪਤਾ ਹੁੰਦੇ ਕਿ ਉਹਨਾਂ ਦੇ ਹੱਕ ਹਕੂਕ ਜਿਹੜੇ ਨੇ ਉਹ ਕੀ ਨੇ ਤੇ ਖਾਸ ਕਰਕੇ ਲੀਗਲ ਜਿਹੜੇ ਨੇ ਨਿਯਮ ਉਹ ਕਿਵੇਂ ਯੂਜ਼ ਕਰ ਸਕਦੇ ਨੇ ਜੇ ਉਹ ਕਿਸੇ ਮੁਸ਼ਕਿਲ ਦੇ ਵਿੱਚ ਆ ਜਾਂਦੇ ਨੇ। ਸੋ ਇਹੀ ਉਪਰਾਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਸਿਟੀ ਆਫ ਸਰੀ ਦੇ ਵੱਲੋਂ। ਕੈਮਰਾਮੈਨ ਅਮਿਤ ਪਨੇਸਰ ਦੇ ਨਾਲ ਸ਼ੈਰੀ ਗੌਰਵਾ, ਸਰੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।